ਪੰਜਾਬ ਦੀਆਂ ਪੰਜ ਮੁੱਖ ਖਬਰਾਂ ਸਾਹਮਣੇ ਆ ਰਹੀਆਂ ਨੇ। ਮਲੇਸ਼ੀਆ ਦੇ ਇਲਾਕੇ ਦੇ ਵਿੱਚ ਅੱਗ ਲੱਗਣ ਦੀ ਭਿਆਨਕ ਖਬਰ ਸਾਹਮਣੇ ਆ ਰਹੀ ਹੈ। ਅੱਗ ਇੰਨੀ ਕੁ ਭਿਆਨਕ ਸੀ ਕਿ ਉੱਥੇ ਦੀਆਂ ਜੋ ਲਪਟਾਂ ਸਨ, ਉਹ ਮੀਲਾਂ ਦੂਰ ਤੱਕ ਜਾ ਰਹੀਆਂ ਦਿਖਾਈ ਦੇ ਰਹੀਆਂ ਸਨ। ਇਹ ਭਿਆਨਕ ਅੱਗ ਕੁਆਲਾਲੰਪੁਰ ਦੇ ਬਾਹਰਵਾਰ ਮਲੇਸ਼ੀਆ ਦੇ ਇੱਕ ਸ਼ਹਿਰ ਦੇ ਵਿੱਚ ਲੱਗੀ ਸੀ, ਜਿਸ ਕਾਰਨ ਆਪਸ ਦੇ ਸਾਰੇ ਘਰਾਂ ਨੂੰ ਖਾਲੀ ਕਰਵਾਉਣਾ ਪਿਆ। ਅੱਜ ਯਾਨੀ 1 ਅਪ੍ਰੈਲ 2025 ਤੋਂ UPI ਦੇ ਨਵੇਂ ਨਿਯਮ ਲਾਗੂ ਹੋ ਗਏ ਹਨ, ਜਿਸ ਕਾਰਨ ਤੁਹਾਨੂੰ ਭੁਗਤਾਨ ਕਰਨ ਦੇ ਵਿੱਚ ਮੁਸ਼ਕਿਲ ਆ ਸਕਦੀ ਹੈ। ਦਰਅਸਲ NPCI ਨੇ ਸਾਰੇ ਬੈਂਕਾਂ ਨੂੰ ਅਜਿਹੇ ਮੋਬਾਈਲ ਨੰਬਰਾਂ ਦੇ ਹਟਾਉਣ ਦੇ ਨਿਰਦੇਸ਼ ਦਿੱਤੇ ਹਨ ਜੋ ਲੰਬੇ ਸਮੇਂ ਤੱਕ ਅਕਿਰਿਆਸ਼ੀਲ ਹਨ। ਇਹ ਨਵੇਂ ਨਿਯਮਾਂ ਕਾਰਨ ਇਹ ਵੀ ਸੰਭਵ ਹੈ ਕਿ ਜੋ ਤੁਹਾਡਾ ਬੈਂਕ ਦੇ ਵਿੱਚ ਪੁਰਾਣਾ ਨੰਬਰ ਹੈ, ਮੋਬਾਈਲ ਨੰਬਰ, ਉਹ ਵੀ ਹਟ ਸਕਦਾ ਹੈ। ਸਟਾਕ ਮਾਰਕੀਟ ਦੀ ਨਵੀਂ ਅਪਡੇਟ ਸਾਹਮਣੇ ਆਈ ਹੈ। ਨਵਾਂ ਵਿੱਤੀ ਸਾਲ 2025-26 ਅੱਜ 1 ਅਪ੍ਰੈਲ ਤੋਂ ਲਾਗੂ ਹੋਣ ਜਾ ਰਿਹਾ ਹੈ। ਅੱਜ ਤੋਂ ਦੇਸ਼ ਦੇ ਵਿੱਚ ਕਈ ਬਦਲਾਅ ਦੇਖੇ ਜਾ ਸਕਦੇ ਹਨ। ਹਾਲਾਂਕਿ ਭਾਰਤੀ ਸ਼ੇਅਰ ਬਾਜ਼ਾਰ ਦੇ ਵਿੱਚ ਵੀ ਮੰਦੀ ਦਿਖਾਈ ਦੇ ਰਹੀ ਹੈ। BSE Sensex ਲਗਭਗ 300 ਅੰਕ ਡਿੱਗ ਕੇ 70,200 ਤੇ ਕਾਰੋਬਾਰ ਕਰ ਰਿਹਾ ਹੈ, ਜਦੋਂ ਕਿ NSE Nifty ਦੇ ਵਿੱਚ ਲਗਭਗ 30 ਅੰਕਾਂ ਦੀ ਗਿਰਾਵਟ ਦਰਜ ਕੀਤੀ ਗਈ ਹੈ ਤੇ ਇਸ ਵੇਲੇ ਲਿਖਣ ਦੇ ਸਮੇਂ ਜੋ ਹਨ ਉਹ 23,485 ਦੇ ਵਪਾਰ ਕਰ ਰਿਹਾ ਹੈ। WestIndiesCricket ਦੀ ਲੀਡਰਸ਼ਿਪ 'ਚ ਹੋਏ ਵੱਡੇ ਬਦਲਾਅ, ਕ੍ਰੈਗ ਬ੍ਰੈਥਵੇਟ ਨੇ ਛੱਡੀ ਟੈਸਟ ਕਪਤਾਨੀ, ShaiHope ਬਣੇ ਨਵੇਂ T20 ਦੇ ਕਪਤਾਨ। WestIndiesCricket ਵਿੱਚ ਸਿਰਫ ਟੈਸਟ ਫਾਰਮੈਟ ਦੇ ਹੀ ਲੀਡਰਸ਼ਿਪ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ। ShaiHope ਨੂੰ T20 ਦਾ ਨਵਾਂ ਕਪਤਾਨ ਬਣਾਇਆ ਗਿਆ ਹੈ ਤੇ ਪਹਿਲਾਂ ਹੀ ਵਨਡੇ ਕਪਤਾਨ ਹੈ ਉਹ, ਤੇ ਉਹਨਾਂ ਨੇ ਇੱਕ ਹੋਰ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਉਹ RovmanPowell ਦੀ ਥਾਂ ਲੈਣਗੇ। ਅਪ੍ਰੈਲ ਦੇ ਆਉਣ ਨਾਲ ਹੀ ਗਰਮੀਆਂ ਦੀ ਸ਼ੁਰੂਆਤ ਵੀ ਹੋ ਗਈ। ਇਸ ਸਾਲ ਭਾਰਤ ਦੇ ਵਿੱਚ ਬਹੁਤ ਹੀ ਜ਼ਿਆਦਾ ਗਰਮੀ ਪੈਣ ਵਾਲੀ ਹੈ। ਇਹ ਚੇਤਾਵਨੀ ਖੁਦ IMD ਨੇ ਦਿੱਤੀ ਹੈ ਅਤੇ IMD ਨੇ ਕਿਹਾ ਹੈ ਕਿ ਅਪ੍ਰੈਲ ਤੋਂ ਜੂਨ ਤੱਕ ਤਾਪਮਾਨ ਆਮ ਨਾਲੋਂ ਵਧਣ ਰਹਿਣ ਦੀ ਸੰਭਾਵਨਾ ਹੈ। ਮੱਧ ਅਤੇ ਪੂਰਬੀ ਭਾਰਤ ਅਤੇ ਉੱਤਰੀ ਪੱਛਮੀ ਮੈਦਾਨੀ ਇਲਾਕਿਆਂ ਦੇ ਵਿੱਚ ਗਰਮੀ ਦੀਆਂ ਲਹਿਰਾਂ ਆਉਣ ਦੀ ਸੰਭਾਵਨਾ ਹੈ।